ਸੜਕਾਂ ਦੇ ਮਾਮਲੇ 'ਚ ਬੜੇ ਸਖਤ ਨਿਰਦੇਸ਼ ਦਿੱਤੇ ਗਏ ਨੇ ਕਿ ਜਿਵੇਂ ਫਰਜ਼ ਕਰ ਲਓ ਜਿਹੜੇ ਅਸੀਂ ਟੋਲ ਪਲਾਜ਼ੇ ਬੰਦ ਕਰਤੇ, ਉਹ ਟੋਲ ਪਲਾਜ਼ੇ ਵਾਲੀ ਸੜਕ ਦੇ ਵਿੱਚ ਟੋਆ ਨਹੀਂ ਪੈਣਾ ਚਾਹੀਦਾ। ਇਹ ਨਾ ਹੋਵੇ ਕਿ ਟੋਲ ਪਲਾਜ਼ੇ ਬੰਦ ਕਰਤੇ, ਬਾਅਦ ਸੜਕ ਦੀ ਕਿਸੇ ਨੇ ਸਾਰ ਨਹੀਂ ਲਈ ਤੇ ਇੰਨੀ ਸੜਕ ਟੁੱਟ ਜੇ ਕਿ ਲੋਕ ਇਹ ਕਹਿਣ ਕਿ ਇਹਦੇ ਨਾਲੋਂ ਤਾਂ ਟੋਲ ਹੀ ਠੀਕ ਸੀ। ਸੋ ਇਹ ਨੌਬਤ ਨਹੀਂ ਅਸੀਂ ਆਉਣ ਦੇਣੀ। ਸੋ PWD ਨੂੰ ਸਖਤ ਹਦਾਇਤਾਂ ਤੇ ਬਜਟ ਦਿੱਤਾ ਗਿਆ ਕਿ ਪੰਜਾਬ ਦੀ ਕੋਈ ਵੀ ਸੜਕ ਹੈ ਜੀ, ਜਿੱਥੇ ਉਹਨੂੰ ਆਉਂਦੀ ਹੈ, ਤੁਹਾਡੇ ਧਿਆਨ ਚ ਆਉਂਦੀ ਹੈ, ਤਾਂ ਉਹਨੂੰ ਬਿਲਕੁਲ ਠੀਕ ਕੀਤਾ ਜਾਵੇ। ਹਾਂ, RDF ਦਾ ਪੈਸਾ ਰੁਕਿਆ ਹੋਇਆ ਹੈ। ਉਹ ਸੜਕਾਂ ਜਿਹੜੀਆਂ RDF ਦੇ ਥਰੂ, ਰੂਰਲ ਡਿਵੈਲਪਮੈਂਟ ਦੇ ਥਰੂ ਬਣਦੀਆਂ ਨੇ, ਮੰਡੀਕਰਨ ਬੋਰਡ ਦੇ ਥਰੂ ਬਣਦੀਆਂ ਨੇ, ਉਹਦੇ ਵਿੱਚ ਮੈਂ ਇੱਥੇ ਕਹਿਣਾ ਚਾਹੁੰਦਾ, ਅਸੀਂ ਸੁਪਰੀਮ ਕੋਰਟ ਗਏ ਹੋਏ ਹਾਂ ਤੇ ਸਾਡਾ ਕੇਸ ਅਗਲੇ ਹਫਤੇ ਮਾਨਯੋਗ ਚੀਫ ਜਸਟਿਸ ਚੰਦਰਚੂੜ ਜੀ ਦੇ ਅੱਗੇ ਲੱਗਿਆ। ਅਗਲੇ ਹਫਤੇ ਫੈਸਲਾ ਹੋ ਜਾਊਗਾ। ਅਸੀਂ ਜਿਸ ਜਿਸ ਤਰ੍ਹਾਂ ਗਵਰਨਰ ਸਾਹਿਬ ਵਾਲੇ ਕੇਸ ਦੇ ਵਿੱਚ ਅਸੀਂ ਗਏ ਸੀਗੇ ਬਜਟ ਸੈਸ਼ਨ ਵਾਸਤੇ ਜਾਂ ਲੀਗਲ ਜਾਂ ਇਲੀਗਲ ਸੈਸ਼ਨ, ਉਹਦੇ ਬਾਰੇ ਬਿਲਕੁਲ ਸੇਮ ਅਸੀਂ ਸੁਪਰੀਮ ਕੋਰਟ ਦੇ ਵਿੱਚ ਪਹੁੰਚੇ ਹਾਂ ਤੇ ਮਾਨਯੋਗ ਚੀਫ ਜਸਟਿਸ ਸਾਹਿਬ ਚੰਦਰਚੂੜ ਜੀ ਦੇ ਸਾਹਮਣੇ ਅਗਲੇ ਹਫਤੇ ਉਹ ਕੇਸ ਸੁਪਰੀਮ ਕੋਰਟ 'ਚ ਲੱਗਿਆ। ਸਾਨੂੰ ਉਮੀਦ ਹੈ ਕਿ ਉੱਥੋਂ ਸਾਨੂੰ ਨਿਆਂ ਮਿਲੂਗਾ ਤੇ ਬਹੁਤ ਸਾਰੀਆਂ ਹੋਰ ਸਟੇਟਾਂ ਦਾ ਵੀ ਪੈਸਾ ਰੁਕਿਆ ਹੋਇਆ, ਜਿਵੇਂ ਆਪਾਂ ਕਹਿੰਦੇ ਉਹਨਾਂ ਦਾ ਵੀ ਕੰਮ ਬਣ ਜਾਊਗਾ ਤੇ ਸਾਡਾ ਉਹ ਹੱਕ ਹੈ, ਅਸੀਂ ਕੋਈ ਭੀਖ ਨਹੀਂ ਮੰਗ ਰਹੇ। ਰੂਰਲ ਡਿਵੈਲਪਮੈਂਟ ਦਾ 5000 ਕਰੋੜ ਤੋਂ ਜ਼ਿਆਦਾ ਪੈਸਾ ਸਾਡਾ ਉੱਥੇ ਕੇਂਦਰ ਕੋਲੇ ਰੁਕਿਆ ਪਿਆ। ਐਕਟ ਅਸੀਂ ਬਦਲਤਾ ਜਿਵੇਂ ਉਹ ਕਹਿੰਦੇ ਸੀ। ਹਾਂ, ਇਦੋਂ ਪਹਿਲਾਂ ਫਾਈਨੈਂਸ਼ੀਅਲ ਇਰੈਗੂਲਰਿਟੀਜ਼ ਹੋਈਆਂ ਨੇ, ਪਿਛਲੀਆਂ ਸਰਕਾਰਾਂ ਨੇ ਗਲਤ ਥਾਂ ਤੇ ਪੈਸਾ ਯੂਜ਼ ਕਰ ਲਿਆ, ਪਰ ਉਹਨਾਂ ਦੀ ਗਲਤੀ ਦਾ ਸਾਨੂੰ ਤਾਂ ਸਜ਼ਾ ਨਾ ਦਿਓ ਨਾ, ਜਾਂ ਪੰਜਾਬ ਦੇ ਲੋਕਾਂ ਨੂੰ ਤਾਂ ਸਜ਼ਾ ਨਾ ਦਿਓ ਨਾ। ਸਾਡੀਆਂ 67,000 ਕਿਲੋਮੀਟਰ ਸੜਕਾਂ ਨੇ ਜੀ ਮੰਡੀਕਰਨ ਬੋਰਡ ਨਾਲ ਸੰਬੰਧਿਤ, 67,000 ਕਿਲੋਮੀਟਰ ਸਭ ਤੋਂ ਵੱਡਾ ਜਾਲ ਹੈ ਦੇਸ਼ ਦਾ। ਸੋ ਮੰਡੀਆਂ 'ਚ ਅਸੀਂ ਟਰਾਲੀਆਂ ਲੈ ਕੇ ਜਾਣੀਆਂ ਨੇ, ਮੰਡੀਆਂ 'ਚ ਫਸਲਾਂ ਆਉਂਦੀਆਂ ਸਾਡੀਆਂ, ਤਾਂ ਉਹਨਾਂ ਸੜਕਾਂ ਦਾ ਸਾਰ ਲੈਣੀ ਬਹੁਤ ਜ਼ਰੂਰੀ ਹੈ ਔਰ ਪੈਸਾ ਲੈਣਾ ਬਹੁਤ ਜ਼ਰੂਰੀ। ਸੜਕਾਂ ਦੇ ਮਾਮਲੇ 'ਚ ਬੜੇ ਸਖਤ ਨਿਰਦੇਸ਼ ਦਿੱਤੇ ਗਏ ਨੇ ਕਿ ਜਿਵੇਂ ਫਰਜ਼ ਕਰ ਲਓ ਜਿਹੜੇ ਅਸੀਂ ਟੋਲ ਪਲਾਜ਼ੇ ਬੰਦ ਕਰਤੇ, ਉਹ ਟੋਲ ਪਲਾਜ਼ੇ ਵਾਲੀ ਸੜਕ ਦੇ ਵਿੱਚ ਟੋਆ ਨਹੀਂ ਪੈਣਾ ਚਾਹੀਦਾ। ਇਹ ਨਾ ਹੋਵੇ ਕਿ ਟੋਲ ਪਲਾਜ਼ੇ ਬੰਦ ਕਰਤੇ, ਬਾਅਦ ਸੜਕ ਦੀ ਕਿਸੇ ਨੇ ਸਾਰ ਨਹੀਂ ਲਈ ਤੇ ਇੰਨੀ ਸੜਕ ਟੁੱਟ ਜੇ ਕਿ ਲੋਕ ਇਹ ਕਹਿਣ ਕਿ ਇਹਦੇ ਨਾਲੋਂ ਤਾਂ ਟੋਲ ਹੀ ਠੀਕ ਸੀ। ਸੋ ਇਹ ਨੌਬਤ ਨਹੀਂ ਅਸੀਂ ਆਉਣ ਦੇਣੀ। ਸੋ PWD ਨੂੰ ਸਖਤ ਹਦਾਇਤਾਂ ਤੇ ਬਜਟ ਦਿੱਤਾ ਗਿਆ ਕਿ ਪੰਜਾਬ ਦੀ ਕੋਈ ਵੀ ਸੜਕ ਹੈ ਜੀ, ਜਿੱਥੇ ਉਹਨੂੰ ਆਉਂਦੀ ਹੈ, ਤੁਹਾਡੇ ਧਿਆਨ ਚ ਆਉਂਦੀ ਹੈ, ਤਾਂ ਉਹਨੂੰ ਬਿਲਕੁਲ ਠੀਕ ਕੀਤਾ ਜਾਵੇ। ਹਾਂ, RDF ਦਾ ਪੈਸਾ ਰੁਕਿਆ ਹੋਇਆ ਹੈ। ਉਹ ਸੜਕਾਂ ਜਿਹੜੀਆਂ RDF ਦੇ ਥਰੂ, ਰੂਰਲ ਡਿਵੈਲਪਮੈਂਟ ਦੇ ਥਰੂ ਬਣਦੀਆਂ ਨੇ, ਮੰਡੀਕਰਨ ਬੋਰਡ ਦੇ ਥਰੂ ਬਣਦੀਆਂ ਨੇ, ਉਹਦੇ ਵਿੱਚ ਮੈਂ ਇੱਥੇ ਕਹਿਣਾ ਚਾਹੁੰਦਾ, ਅਸੀਂ ਸੁਪਰੀਮ ਕੋਰਟ ਗਏ ਹੋਏ ਹਾਂ ਤੇ ਸਾਡਾ ਕੇਸ ਅਗਲੇ ਹਫਤੇ ਮਾਨਯੋਗ ਚੀਫ ਜਸਟਿਸ ਚੰਦਰਚੂੜ ਜੀ ਦੇ ਅੱਗੇ ਲੱਗਿਆ। ਅਗਲੇ ਹਫਤੇ ਫੈਸਲਾ ਹੋ ਜਾਊਗਾ। ਅਸੀਂ ਜਿਸ ਜਿਸ ਤਰ੍ਹਾਂ ਗਵਰਨਰ ਸਾਹਿਬ ਵਾਲੇ ਕੇਸ ਦੇ ਵਿੱਚ ਅਸੀਂ ਗਏ ਸੀਗੇ ਬਜਟ ਸੈਸ਼ਨ ਵਾਸਤੇ ਜਾਂ ਲੀਗਲ ਜਾਂ ਇਲੀਗਲ ਸੈਸ਼ਨ, ਉਹਦੇ ਬਾਰੇ ਬਿਲਕੁਲ ਸੇਮ ਅਸੀਂ ਸੁਪਰੀਮ ਕੋਰਟ ਦੇ ਵਿੱਚ ਪਹੁੰਚੇ ਹਾਂ ਤੇ ਮਾਨਯੋਗ ਚੀਫ ਜਸਟਿਸ ਸਾਹਿਬ ਚੰਦਰਚੂੜ ਜੀ ਦੇ ਸਾਹਮਣੇ ਅਗਲੇ ਹਫਤੇ ਉਹ ਕੇਸ ਸੁਪਰੀਮ ਕੋਰਟ 'ਚ ਲੱਗਿਆ। ਸਾਨੂੰ ਉਮੀਦ ਹੈ ਕਿ ਉੱਥੋਂ ਸਾਨੂੰ ਨਿਆਂ ਮਿਲੂਗਾ ਤੇ ਬਹੁਤ ਸਾਰੀਆਂ ਹੋਰ ਸਟੇਟਾਂ ਦਾ ਵੀ ਪੈਸਾ ਰੁਕਿਆ ਹੋਇਆ, ਜਿਵੇਂ ਆਪਾਂ ਕਹਿੰਦੇ ਉਹਨਾਂ ਦਾ ਵੀ ਕੰਮ ਬਣ ਜਾਊਗਾ ਤੇ ਸਾਡਾ ਉਹ ਹੱਕ ਹੈ, ਅਸੀਂ ਕੋਈ ਭੀਖ ਨਹੀਂ ਮੰਗ ਰਹੇ। ਰੂਰਲ ਡਿਵੈਲਪਮੈਂਟ ਦਾ 5000 ਕਰੋੜ ਤੋਂ ਜ਼ਿਆਦਾ ਪੈਸਾ ਸਾਡਾ ਉੱਥੇ ਕੇਂਦਰ ਕੋਲੇ ਰੁਕਿਆ ਪਿਆ। ਐਕਟ ਅਸੀਂ ਬਦਲਤਾ ਜਿਵੇਂ ਉਹ ਕਹਿੰਦੇ ਸੀ। ਹਾਂ, ਇਦੋਂ ਪਹਿਲਾਂ ਫਾਈਨੈਂਸ਼ੀਅਲ ਇਰੈਗੂਲਰਿਟੀਜ਼ ਹੋਈਆਂ ਨੇ, ਪਿਛਲੀਆਂ ਸਰਕਾਰਾਂ ਨੇ ਗਲਤ ਥਾਂ ਤੇ ਪੈਸਾ ਯੂਜ਼ ਕਰ ਲਿਆ, ਪਰ ਉਹਨਾਂ ਦੀ ਗਲਤੀ ਦਾ ਸਾਨੂੰ ਤਾਂ ਸਜ਼ਾ ਨਾ ਦਿਓ ਨਾ, ਜਾਂ ਪੰਜਾਬ ਦੇ ਲੋਕਾਂ ਨੂੰ ਤਾਂ ਸਜ਼ਾ ਨਾ ਦਿਓ ਨਾ। ਸਾਡੀਆਂ 67,000 ਕਿਲੋਮੀਟਰ ਸੜਕਾਂ ਨੇ ਜੀ ਮੰਡੀਕਰਨ ਬੋਰਡ ਨਾਲ ਸੰਬੰਧਿਤ, 67,000 ਕਿਲੋਮੀਟਰ ਸਭ ਤੋਂ ਵੱਡਾ ਜਾਲ ਹੈ ਦੇਸ਼ ਦਾ। ਸੋ ਮੰਡੀਆਂ 'ਚ ਅਸੀਂ ਟਰਾਲੀਆਂ ਲੈ ਕੇ ਜਾਣੀਆਂ ਨੇ, ਮੰਡੀਆਂ 'ਚ ਫਸਲਾਂ ਆਉਂਦੀਆਂ ਸਾਡੀਆਂ, ਤਾਂ ਉਹਨਾਂ ਸੜਕਾਂ ਦਾ ਸਾਰ ਲੈਣੀ ਬਹੁਤ ਜ਼ਰੂਰੀ ਹੈ ਔਰ ਪੈਸਾ ਲੈਣਾ ਬਹੁਤ ਜ਼ਰੂਰੀ ਹੈ।